Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਛੋਟੇ ਭਰਾ ਸਵਰਗਵਾਸੀ ਸਰਦਾਰ ਵੀਰਇੰਦਰ ਸਿੰਘ ਗਰੇਵਾਲ ਤੇ ਸਵਰਗਵਾਸੀ ਸਰਦਾਰ ਸਰਬਜੀਤ ਸਿੰਘ ਗਰੇਵਾਲ, ਸਾਡੇ ਇਹਨਾਂ ਦੋਨਾਂ ਭਰਾਵਾਂ ਦੀ ਯਾਦ ਦੇ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਤੇ ਆਪਰੇਸ਼ਨਾਂ ਦਾ ਕੈਂਪ ਲਾਇਆ ਜਾ ਰਿਹਾ ਜੀ। ਤੇ ਇਹ ਸੋਲਾਂ ਮਾਰਚ ਵੀਹ ਸੌ ਪੱਚੀ ਦਿਨ ਐਤਵਾਰ ਵਾਲੇ ਦਿਨ ਲੱਗਣਾ ਜੀ, ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, ਸੁਪਨਿਆਂ ਦੇ ਘਰ ਵਿੱਚ। ਤੇ ਬੇਨਤੀ ਹੈ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਬਾਪੂ ਬਜ਼ੁਰਗਾਂ ਦੇ ਆਪਰੇਸ਼ਨ ਕਰਵਾਈਏ ਆਪਾਂ। ਕੋਈ ਮਾਂ ਐਸੀ ਨਾ ਰਹਿ ਜੇ ਜਿਹਦਾ ਅੱਖਾਂ ਦਾ ਕੋਈ ਆਪਰੇਸ਼ਨ ਹੋਣ ਵਾਲਾ ਤੇ ਉਹ ਇੱਥੇ ਪਹੁੰਚ ਨਾ ਸਕੇ। ਕੋਈ ਬਾਪੂ ਬਜ਼ੁਰਗ ਜਿਹਦੀ ਕਿਸੇ ਦੀ ਅੱਖ ਦਾ ਆਪਰੇਸ਼ਨ ਹੋਣ ਵਾਲਾ ਵਾ ਤੇ ਉਹ ਇੱਥੇ ਪਹੁੰਚ ਨਾ ਸਕੇ। ਤੁਸੀਂ ਆਪਣੇ ਆਸ ਪੜੋਸ, ਆਪਣੇ ਰਿਸ਼ਤੇਦਾਰੀਆਂ 'ਚ, ਆਪਣੇ ਪਿੰਡ 'ਚ ਧਿਆਨ ਦੇਣਾ ਵੀ ਕੋਈ ਬੰਦਾ ਜਿਹੜਾ ਅੱਖਾਂ ਦੀ ਸਮੱਸਿਆ ਕਰਕੇ ਮੰਜੇ ਤੇ ਬੈਠਾ ਜਾਂ ਚੱਲ ਚੱਲਣ ਫਿਰਨ ਤੋਂ ਔਖਾ ਅੱਜ, ਉਹਨੂੰ ਇਸ ਕੈਂਪ 'ਚ ਜ਼ਰੂਰ ਲੈ ਕੇ ਆਓ। ਅੱਖਾਂ ਦੀ ਕੋਈ ਵੀ ਸਮੱਸਿਆ ਕਿਸੇ ਵੀ ਤਰ੍ਹਾਂ ਦੀ, ਤੁਸੀਂ ਇੱਕ ਵਾਰੀ ਲੈ ਕੇ ਆਓ, ਆਪਾਂ ਚੈੱਕਅਪ ਕਰਾਵਾਂਗੇ। ਕੋਈ ਵੀ ਜੋ ਹੋ ਸਕਦਾ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਕਿਸੇ ਦੀਆਂ ਪੁਤਲੀਆਂ ਪੈਣ ਵਾਲੀਆਂ ਉਹ ਵੀ, ਕੋਈ ਨੌਜਵਾਨ ਬੱਚੇ ਬੱਚੀਆਂ ਜਿਨ੍ਹਾਂ ਦੀਆਂ ਅੱਖਾਂ ਟੇਢੀਆਂ ਵਾ, ਉਹਨਾਂ ਦੇ ਵੀ ਆਪਰੇਸ਼ਨ ਆ ਜਿਹੜੇ ਬਿਲਕੁਲ ਫ੍ਰੀ ਕੀਤੇ ਜਾਣਗੇ, ਮੁਫਤ ਕੀਤੇ ਜਾਣਗੇ। ਜਿਨ੍ਹਾਂ ਦੇ ਵੀ ਅੱਖਾਂ 'ਚ ਟੀਰ ਪੈਂਦਾ, ਕਹਿੰਦੇ ਨਾ ਟੀਰੇ ਹੁੰਦੇ ਬੱਚੇ, ਟੇਢੀਆਂ ਅੱਖਾਂ ਹੁੰਦੀਆਂ, ਇੱਕ ਪਾਸੇ ਨੂੰ ਝਾਕਦਾ ਜਾਂ ਦੋਨੋਂ ਅੱਖਾਂ ਸੈਂਟਰ ਵਿੱਚ ਨੂੰ ਝਾਕਦੀਆਂ, ਉਹ ਬੱਚੇ ਵੀ ਸਾਡੇ ਕੋਲੇ ਆ ਸਕਦੇ ਆ, ਉਹਨਾਂ ਦੇ ਆਪਰੇਸ਼ਨ ਬਿਲਕੁਲ ਮੁਫਤ ਕੀਤੇ ਜਾਣਗੇ। ਇਹ ਰੂਬੀ ਨੈਲਸਨ ਹਸਪੀਟਲ ਆ ਜੀ, ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ, ਉਹਨਾਂ ਵੱਲੋਂ ਕੀਤੇ ਜਾ ਰਹੇ ਆ ਜੀ ਆਪਰੇਸ਼ਨ। ਅਸੀਂ ਧੰਨਵਾਦ ਕਰਦੇ ਆ ਲਾਇਨਸ ਕਲੱਬ ਯੂਕੇ ਦਾ ਤੇ ਸਾਡੇ ਜਸਪਾਲ ਸਿੰਘ ਵੀਰ ਜੀ ਉਹਨਾਂ ਦਾ, ਜਿਨ੍ਹਾਂ ਨੇ ਇਹ ਕੈਂਪ ਨੂੰ ਸਪਾਂਸਰ ਕੀਤਾ ਵਾ। ਇਸ ਕੈਂਪ ਦੇ ਵਿੱਚ ਜਿੰਨੇ ਵੀ ਆਪਰੇਸ਼ਨ ਹੋਣੇ ਆ ਉਹ ਸਾਰੇ ਲਾਇਨਸ ਕਲੱਬ ਯੂਕੇ ਵੱਲੋਂ ਕਰਵਾਏ ਜਾ ਰਹੇ ਨੇ। ਤੇ ਇੱਥੇ ਫੇਰ ਤੋਂ ਬੇਨਤੀ ਆ, ਕੋਈ ਬਾਪੂ ਬਜ਼ੁਰਗ ਅੱਖਾਂ ਦੀ ਸਮੱਸਿਆ ਤੋਂ ਦੋ ਚਾਰ ਹੋ ਰਿਹਾ, ਉਹਨੂੰ ਜ਼ਰੂਰ ਇਹਨਾਂ ਕੈਂਪਾਂ ਦੇ ਵਿੱਚ ਲੈ ਕੇ ਆਵੋ। ਸੋਲਾਂ ਮਾਰਚ ਨੂੰ ਸਾਡੇ ਛੋਟੇ ਭਰਾ ਵੀਰਇੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਸਮਰਪਿਤ ਇਹ ਕੈਂਪ, ਜਿੱਥੇ ਤੁਸੀਂ ਜ਼ਰੂਰ ਪਹੁੰਚੋ ਉਹਨਾਂ ਮਰੀਜ਼ਾਂ ਨੂੰ ਲੈ ਕੇ ਜਿਹੜੇ ਤੁਹਾਡੇ ਆਸ ਪੜੋਸ ਹੀ ਰਹਿੰਦੇ ਨੇ। ਪੰਜਾਬ ਦੇ ਵਿੱਚੋਂ, ਪੰਜਾਬ ਦੇ ਬਾਹਰੋਂ ਇੱਥੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਆਪਰੇਸ਼ਨ ਕਰਨ ਤੋਂ ਬਾਅਦ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਊਗਾ ਬਸ, ਪਰ ਉਹਨਾਂ ਨੂੰ ਇੱਕ ਵਾਰ ਇੱਥੇ ਲੈ ਕੇ ਜ਼ਰੂਰ ਆਵੋ ਤੁਸੀਂ। ਤੇ ਅਸੀਂ ਫੇਰ ਤੋਂ ਧੰਨਵਾਦ ਕਰਦੇ ਹਾਂ ਲਾਇਨਸ ਕਲੱਬ ਆਫ ਯੂਕੇ ਦਾ, ਤੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਜਸਪਾਲ ਸਿੰਘ ਹੁੰਜਨ ਜੀ ਦਾ ਤੇ ਭੁਪਿੰਦਰ ਸਿੰਘ ਜੀ ਜੰਡੂ ਦਾ, ਜਿਨ੍ਹਾਂ ਨੇ ਇਹ ਕੈਂਪ ਨੂੰ ਸਪਾਂਸਰ ਕੀਤਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।